ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਅਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ। ਬਦਲਦੇ ਮੌਸਮ ਦੌਰਾਨ ਜਿਨ੍ਹਾਂ ਨੂੰ ਖਾਰਸ਼, ਚੰਬਲ, ਪਿੰਪਲ ਜਾਂ ਕਿਸੇ ਤਰ੍ਹਾਂ ਦੀ ਹੋਰ ਵੀ ਕੋਈ ਵੀ ਚਮੜੀ ਦਾ ਰੋਗ ਹੈ, ਉਹਨਾਂ ਵਾਸਤੇ ਅਸੀਂ ਸਪੈਸ਼ਲ ਵੱਟੀ ਤਿਆਰ ਕੀਤੀ ਆ। ਇਸ ਦੇ ਵਿੱਚ ਕਾਫੀ ਜੜੀਆਂ ਬੂਟੀਆਂ ਪਾਈਆਂ ਹਨ। ਖਾਰਸ਼ ਕਿਸੇ ਤਰ੍ਹਾਂ ਦੀ ਹੋਵੇ, ਖਾਰਸ਼ ਹਟਦੀ ਨਾ ਹੋਵੇ ਜਾਂ ਖਾਰਸ਼ ਬਾਰ-ਬਾਰ ਹੁੰਦੀ ਹੋਵੇ, ਕੋਈ ਦਵਾਈਆਂ ਖਾ ਕੇ ਅੱਕ ਚੁੱਕੇ ਹਨ, ਤਾਂ ਸਾਨੂੰ ਜ਼ਰੂਰ ਮਿਲਣ। ਸਾਡਾ ਮੇਨ ਹੈੱਡ ਆਫਿਸ ਜੰਡਿਆਲਾ ਗੁਰੂ, ਸ਼ਹੀਦ ਊਧਮ ਸਿੰਘ ਚੌਂਕ। ਇਹ ਵੱਟੀ ਚਮੜੀ ਰੋਗਾਂ 'ਤੇ ਬਹੁਤ ਹੀ ਕਾਰੀਗਰ ਵੱਟੀ ਮੰਨੀ ਗਈ ਹੈ। ਲੀਵਰ ਦਾ ਰੋਗ ਹੋਵੇ, ਚਮੜੀ ਦਾ ਰੋਗ ਹੋਵੇ, ਖੂਨ ਨੂੰ ਸਾਫ਼ ਕਰਨ ਵਾਸਤੇ, ਖੂਨ ਨੂੰ ਸ਼ੁੱਧਤਾ ਕਰਨ ਵਾਸਤੇ ਇਹਦੀ ਵੱਟੀ ਦਾ ਬਹੁਤ ਹੀ ਕਾਰੀਗਰ ਵੱਟੀ ਆ। ਸਾਡਾ ਮੇਨ ਹੈੱਡ ਆਫਿਸ ਜੰਡਿਆਲਾ ਗੁਰੂ, ਸ਼ਹੀਦ ਊਧਮ ਸਿੰਘ ਚੌਂਕ, ਜ਼ਿਲ੍ਹਾ ਅੰਮ੍ਰਿਤਸਰ। ਖਾਰਸ਼ ਕਿੰਨੀ ਵੀ ਪੁਰਾਣੀ ਹੋਵੇ, ਖੂਨ ਵਿੱਚ ਗੰਦਗੀ ਕਿੰਨੀ ਵੀ ਵੱਧ ਗਈ ਹੋਵੇ, ਖਾਰਸ਼ ਹਟਣ ਦਾ ਨਾਂ ਨਾ ਲੈਂਦੀ ਹੋਵੇ, ਹੋਰ ਚਮੜੀ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੋਗ ਹੋਵੇ ਤਾਂ ਸਾਨੂੰ ਮਿਲੋ।